ਜ਼ੀਰੋ ਦਾ ਕਾਲ ਹੈ ਸੁਨੀਤ।
ਸਰਪੰਚ ਸਾਹਿਬ, ਕਿੱਦਾਂ ਦੇ ਦਾਣੇ ਆ ਜੀ? ਦੇਖੋ, ਚੈੱਕ ਕਰੋ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦਾਣੇ ਬਹੁਤ ਵਧੀਆ ਹੈ, ਸਰਕਾਰ ਨੇ ਦਾਣੇ ਭੇਜੇ ਆ।
ਸਾਰੇ ਚੈੱਕ ਕਰ ਲਓ।
ਹਾਂਜੀ, ਬਹੁਤ ਵਧੀਆ ਦਾਣੇ ਆ, ਦੇਖੋ ਸਾਰੇ ਚੈੱਕ ਕੀਤੇ ਆ ਦਾਣੇ ਬਹੁਤ।
ਚਲੋ ਜੀ, ਆਤੀ ਤੋਂ ਪਾਓ।
ਹਾਂਜੀ ਨਰਿੰਦਰਪਾਲ ਜੀ।
ਹਾਂਜੀ, ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਪਿੰਡ ਵਾਸੀਆਂ ਨੂੰ। ਤੇ ਜਿੱਦਾਂ ਸੇਵਾ ਲੱਗੀ ਆ ਤੇ ਉਹਦਾ ਸੇਵਾ ਨਿਭਾ ਰਹੇ ਆ ਜੀ। ਪਿੰਡ ਦੇ ਦਾਣੇ ਦੇਣ ਆਏ ਸੀਗੇ ਅੱਜ ਤੇ ਬਸ ਡਿਊਟੀ ਕਰ ਰਹੇ ਆ ਪੂਰੀ ਆਪਣੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਰਨਦੀਪ, ਕਿਰਨਦੀਪ।
ਬੈਠ ਜਾ, ਜਿਹੜੇ ਨਹੀਂ ਨਹੀਂ ਬੈ- ਬੈਠ ਸਕਦੇ ਕੁਰਸੀਆਂ ਤੇ ਬਹਿ ਜਾਓ ਆਰਾਮ ਨਾਲ, ਦਾਣੇ ਲੈ ਕੇ ਜਾਓ।
ਕਿਰਨਦੀਪ। ਹਾਂਜੀ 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 ਹਾਂਜੀ।
ਕਿਰਨਦੀਪ ਕੌਰ, ਕਿਰਨਦੀਪ ਕੌਰ।
ਹਾਂਜੀ, ਤੁਸੀਂ ਕਹਾਂ ਬੋਲੋ, ਇੱਥੇ ਬਹਿ ਜਾਓ ਤੁਸੀਂ।
ਕੋਈ ਗੱਲ ਨਹੀਂ।
ਆਹ ਇੱਥੇ ਬਹਿ ਜਾਓ, ਜਿੱਥੋਂ ਨਹੀਂ ਬੈਠ ਹੁੰਦਾ ਕੁਰਸੀਆਂ ਆਈਆਂ, ਜਿੱਥੋਂ ਨਹੀਂ ਜ਼ਿਆਦਾ ਬਹਿ ਜਾਂਦਾ ਫਿਰ।
ਪਿੱਛੇ ਹੋ ਜਾ, ਪਿੱਛੇ ਇੱਧਰ ਹੋ ਜਾ, ਫਿਰ ਸਾਨੂੰ ਵੀ ਦੇ ਦੇਣਾ ਕਿਹੜਾ ਕਿਹੜਾ ਜਾ ਰਿਹਾ। ਪਿੱਛੇ ਨੂੰ ਹੋ ਜਾ ਥੋੜ੍ਹੇ ਥੋੜ੍ਹੇ। ਅੱਗੇ ਹਰਦਿਆਲ ਤੁਹਾਡਾ
ਪੰਤਾਲੀ ਕਿਲੋ।
ਰੁਕ ਜਾ ਇੱਥੇ ਬਸ, ਤੁਸੀਂ ਪਾਓ, ਤੁਸੀਂ ਪਾਓ। ਹਰਦਿਆਲ ਸੱਠ ਕਿਲੋ ਅੱਗੇ ਆਉਣੇ ਆ।